ਕਿਸਾਨ ਭਰਾਵੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਸ਼ਿਮਲਾ ਮਿਰਚ ਦੀ ਕਾਸ਼ਤ ਬਾਰੇ। ਕਿਸਾਨ ਵੀਰੋ, ਆਪਾਂ ਜਾਣਦੇ ਹਾਂ ਕਿ ਸਾਨੂੰ ਕਣਕ ਝੋਨੇ ਦੇ ਚੱਕਰ ਵਿੱਚੋਂ ਨਿਕਲਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਅਤੇ ਵਿਭਿੰਨਤਾ ਵੱਲ, ਸਬਜ਼ੀਆਂ ਵੱਲ ਵੀ ਆਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਸੋ ਜੋ ਸ਼ਿਮਲਾ ਮਿਰਚ ਦੀ ਖੇਤੀ ਹੈ, ਇਹਦੀ ਫਸਲ ਹੈ ਬਹੁਤ ਹੀ ਵਧੀਆ ਲਾਹੇਵੰਦ ਸਾਬਤ ਹੋ ਰਹੀ ਹੈ ਮਿਹਨਤੀ ਮਿਹਨਤੀ ਕਿਸਾਨਾਂ ਵਾਸਤੇ ਅਤੇ ਜਾਗਰੂਕ ਕਿਸਾਨਾਂ ਵਾਸਤੇ। ਜਿਵੇਂ ਇਹਦੀ ਗੱਲ ਕਰਾਂ ਬਿਜਾਈ ਦੀ, ਤਾਂ ਇਹਦੇ ਵਾਸਤੇ ਪਹਿਲਾਂ ਜ਼ਮੀਨ ਦੀ ਜਾਂਚ ਹੋਣੀ ਚਾਹੀਦੀ ਹੈ ਅਤੇ ਜਿਹਦਾ ਪੀ ਐਚ ਹੈ ਕਿਸਾਨ ਦੋਸਤੋ, ਉਹ ਪੰਜ ਤੋਂ ਸੱਤ ਦਰਮਿਆਨ ਹੋਣਾ ਚਾਹੀਦਾ। ਮਿੱਟੀ ਦੀ ਜਾਂਚ ਅਤੇ ਫਿਰ ਉਸ ਤੋਂ ਬਾਅਦ ਆਪਾਂ ਜੋ ਨਰਸਰੀ ਆਪਣੀ ਆਪ ਤਿਆਰ ਕਰਕੇ ਬੀਜਦੇ ਹਾਂ, ਤਾਂ ਉਸਦਾ ਆਪਾਂ ਨੂੰ ਬਹੁਤ ਹੀ ਫਾਇਦਾ ਹੁੰਦਾ ਹੈ, ਕਿਉਂਕਿ ਜਨਵਰੀ ਦੇ ਅੰਤ ਵਿੱਚ ਨਰਸਰੀ ਤਿਆਰ ਹੁੰਦੀ ਹੈ। ਜੋ ਆਪਾਂ ਬੈੱਡ ਸਿਸਟਮ ਹੈ, ਉਹ ਬਹੁਤ ਹੀ ਵਧੀਆ ਤਕਨੀਕੀ ਆਧਾਰ 'ਤੇ ਮਨਜ਼ੂਰਸ਼ੁਦਾ ਹੈ। ਉਹ ਆਪਾਂ ਪੰਤਾਲੀ ਗੁਣਾ ਪੰਤਾਲੀ ਸੈਂਟੀਮੀਟਰ ਦਾ ਬੈੱਡ ਬਣਾ ਸਕਦੇ ਹਾਂ ਅਤੇ ਇਸ ਦੇ ਇੰਨੇ ਕੁ ਏਰੀਏ ਵਿੱਚ ਆਪਾਂ ਪੱਚੀ ਤੋਂ ਤੀਹ ਜੋ ਬੂਟੇ ਨੇ ਸ਼ਿਮਲਾ ਮਿਰਚ ਦੇ, ਉੱਥੇ ਆਪਾਂ ਨਰਸਰੀ ਵਿੱਚ ਉਗਾ ਸਕਦੇ ਹਾਂ। ਅਤੇ ਜੋ ਇਹਦਾ ਪੱਟ ਕੇ ਲਾਉਣ ਦਾ ਸਮਾਂ ਹੁੰਦਾ ਹੈ ਕਿਸਾਨ ਦੋਸਤੋ, ਉਹ ਫਰਵਰੀ ਦੇ ਅੰਤ ਵਿੱਚ ਹੁੰਦਾ ਹੈ, ਜੋ ਕਿ ਹੁਣ ਲਗਭਗ ਆਉਣ ਹੀ ਵਾਲਾ ਹੈ। ਸੋ ਜੇਕਰ ਮੈਂ ਗੱਲ ਕਰਾਂ ਇਹਦੀ ਸ਼ੁਰੂਆਤੀ ਤਿਆਰੀ ਬਾਰੇ, ਤਾਂ ਕਿਸਾਨ ਵੀਰੋ, ਰੂੜੀ ਦੀ ਖਾਦ ਪੈਂਦੀ ਹੈ, ਡੀ ਏ ਪੀ ਪੈਂਦੀ ਹੈ ਜਾਂ ਐਮ ਓ ਪੀ ਪੈਂਦਾ ਹੈ, ਤਾਂ ਉਹ ਅੱਠ ਤੋਂ ਦਸ ਟਰਾਲੀਆਂ ਪ੍ਰਤੀ ਏਕੜ ਆਪਾਂ ਜੋ ਰੂੜੀ ਦੀ ਖਾਦ ਹੈ ਉਹ ਪਾਉਣੀਆਂ ਹੁੰਦੀਆਂ ਨੇਗੀਆਂ ਅਤੇ ਨੱਬੇ ਕਿਲੋਗ੍ਰਾਮ ਯੂਰੀਆ। ਕਿਸਾਨ ਵੀਰੋ, ਅੱਠ ਤੋਂ ਦਸ ਟਰਾਲੀਆਂ ਜੋ ਆਪਣਾ ਪ੍ਰਤੀ ਏਕੜ ਉਹ ਦੇਸੀ ਰੂੜੀ ਦਾ ਜੋ ਆਪਣੀ ਦੇਸੀ ਖਾਦ ਹੁੰਦੀ ਆ ਉਹ, ਅਤੇ ਨੱਬੇ ਕਿਲੋਗ੍ਰਾਮ ਯੂਰੀਆ, ਪਚਵੰਜਾ ਕਿਲੋਗ੍ਰਾਮ ਡੀ ਏ ਪੀ ਅਤੇ ਐਮ ਓ ਪੀ ਆਪਾਂ ਲੋੜ ਅਨੁਸਾਰ ਪੈਂਤੀ ਕਿਲੋਗ੍ਰਾਮ ਪ੍ਰਤੀ ਏਕੜ ਪਾ ਸਕਦੇ ਹਾਂ। ਸੋ ਇਹਦੇ ਜਿਵੇਂ ਕਿਸਮਾਂ ਦੀ ਗੱਲ ਕਰੀਏ ਤਾਂ ਕਿਸਮਾਂ ਇਹਦੇ ਵਿੱਚ ਉਸਦੀਆਂ ਕਾਫੀ ਕਿਸਮਾਂ ਹਨ, ਜਿਵੇਂ ਇੰਦਰ ਹੈ, ਅਰਕਾ ਮੋਰਨੀ ਹੈ, ਯੂਰਕਾ ਹੈ, ਪਰ ਖਾਸ ਤੌਰ 'ਤੇ ਜੋ ਪ੍ਰਚਲਿਤ ਹੈ, ਜੋ ਪ੍ਰਵਾਨਿਤ ਹੈ, ਉਹ ਐਨ ਐਸ ਦੋ ਸੌ ਬਾਨਵੇਂ, ਜੋ ਇੱਕ ਪ੍ਰਾਈਵੇਟ ਵਿਦੇਸ਼ੀ ਕੰਪਨੀ ਦੀ ਬਹੁਤ ਹੀ ਵਧੀਆ ਕਿਸਮ ਹੈ। ਉਹਦਾ ਝਾੜ ਵੀ ਵਧੀਆ ਹੁੰਦਾ ਹੈ ਅਤੇ ਇਹਦੇ ਵਾਸਤੇ ਕਿਸਾਨ ਵੀਰੋ ਜ਼ਮੀਨ ਜੋ ਆਪਣੀ ਭੁਰਭੁਰੀ ਹੁੰਦੀ ਹੈ, ਅਰਧ ਡਾਕਰ ਕਹਿ ਲਓ ਆਪਾਂ, ਅਤੇ ਉਹ ਜ਼ਮੀਨ 'ਚ ਪਾਣੀ ਦੀ ਨਿਕਾਸੀ ਵੀ ਹੁੰਦੀ ਹੋਵੇ, ਕਿਉਂਕਿ ਕਈ ਵਾਰੀ ਮੀਂਹ ਵੱਧ ਪੈ ਜਾਂਦਾ ਹੈ, ਵਰਖਾ ਵੱਧ ਹੋ ਜਾਂਦੀ ਹੈ, ਤਾਂ ਪਾਣੀ ਕੱਢਣਾ ਦਾ ਜੋ ਸਾਧਨ ਨਹੀਂ ਹੁੰਦਾ ਨੇੜੇ ਤੇੜੇ, ਤਾਂ ਉਦੋਂ ਫਿਰ ਇਹ ਆਪਣਾ ਪੈਦਾਵਾਰ ਘੱਟ ਜਾਂਦੀ ਹੈ ਸ਼ਿਮਲਾ ਮਿਰਚ ਦੀ। ਸੋ ਇਹਦੇ ਵਾਸਤੇ ਨਰਸਰੀ ਬੈੱਡ ਅਨੁਸਾਰ ਬਣਾਉਣੀ ਹੈ, ਤਕਨੀਕ ਵਰਤ ਕੇ ਸਿਫਾਰਸ਼ੁਦਾ, ਅਤੇ ਫਿਰ ਫਰਵਰੀ ਦੇ ਅੰਤ 'ਚ ਉਹਨੂੰ ਲਾਉਣਾ ਹੁੰਦਾ। ਜੋ ਆਪਾਂ ਗੱਲ ਕਰਤੀ ਖਾਦ ਦੀ ਕੀ ਪਾਉਣਾ, ਉਹ ਵੀ ਆਪਾਂ ਗੱਲ ਦੱਸ ਚੁੱਕੇ ਹਾਂ। ਅਤੇ ਜੇਕਰ ਇਸਦਾ ਮੰਡੀਕਰਨ ਵਧੀਆ, ਖੈਰ ਐਮ ਐਸ ਪੀ ਦੀ ਲੋੜ ਤਾਂ ਆਪਾਂ ਹਰ ਵੇਲੇ ਕਰਦੇ ਹਾਂ ਵੀ ਐਮ ਐਸ ਪੀ ਲੋੜ ਹੁੰਦੀ ਹੈ ਫਲ ਸਬਜ਼ੀਆਂ 'ਤੇ, ਪਰ ਫਿਰ ਵੀ ਇਹਦਾ ਰੇਟ ਹੈ ਜੋ ਉਹ ਮੰਡੀ 'ਤੇ ਅਨੁਮਾਨਿਤ ਜੋ ਰੇਟ ਹੈ ਮੰਡੀ ਅਨੁਸਾਰ, ਉਹ ਪੰਦਰਾਂ ਤੋਂ ਲੈ ਕੇ ਪੰਜਾਹ ਰੁਪਏ ਪ੍ਰਤੀ ਕਿੱਲੋ ਦਾ ਰੇਟ ਆਪਾਂ ਨੂੰ ਮਿਲ ਜਾਂਦਾ ਹੈ। ਸੋ ਹੋ ਸਕੇ ਜੇਕਰ ਆਪਣੇ ਕੋਲ ਸੀਮਾਂਤ ਇਹਦੀ ਖੇਤੀ ਹੈ ਸ਼ਿਮਲਾ ਮਿਰਚ ਦੀ, ਤਾਂ ਆਪਣਾ ਮੰਡੀਕਰਨ ਜੋ ਆਪਾਂ ਆਪਣੇ ਪੱਧਰ 'ਤੇ ਵੇਚੀਏ। ਸੋ ਮੇਰਾ ਕਹਿਣ ਤੋਂ ਭਾਵ ਇਹੀ ਹੈ ਕਿ ਜੋ ਵੀ ਆਪਾਂ ਫਸਲ ਬੀਜਣੀ ਹੈ, ਉਹ ਆਪਾਂ ਆਪਣੀ ਜੋ ਯੂਨੀਵਰਸਿਟੀ ਹੈ ਲੁਧਿਆਣਾ ਪੀ ਏ ਯੂ, ਉਹਦੀਆਂ ਸਿਫਾਰਸ਼ਾਂ ਅਨੁਸਾਰ ਅਤੇ ਪੰਜਾਬ ਸਰਕਾਰ ਦੇ ਖੇਤੀਬਾੜੀ ਵਿਭਾਗ ਅਨੁਸਾਰ ਉਹਨਾਂ ਦੇ ਅਫਸਰ ਸਾਹਿਬਾਨਾਂ ਦੀਆਂ, ਕਿਉਂਕਿ ਉਹ ਕਾਫੀ ਕੈਂਪ ਲਾਉਂਦੇ ਨੇ ਅਤੇ ਉਹਨਾਂ ਦਾ ਆਪਾਂ ਨੂੰ ਕੈਂਪਾਂ ਦਾ ਫਾਇਦਾ ਉਠਾਉਣਾ ਚਾਹੀਦਾ ਅਤੇ ਆਪਾਂ ਨੂੰ ਜੋ ਝੋ ਝੋਨਾ ਕਣਕ ਦਾ, ਉਹਦੇ ਵਿੱਚੋਂ ਨਿਕਲਣ ਦੀ ਕੋਸ਼ਿਸ਼ ਕਰਦੇ ਹੋਏ ਆਪਾਂ ਫਲ ਸਬਜ਼ੀਆਂ, ਫੁੱਲਾਂ ਫਲਾਂ ਵੱਲ ਵੀ ਆਈਏ, ਤਾਂ ਕਿ ਆਪਾਂ ਆਪਣਾ ਵਧੀਆ ਜੋ ਆਪਣਾ ਕਮਾਈ ਦਾ ਸਾਧਨ ਹੈ ਉਹ ਕਰ ਸਕੀਏ। ਸੋ ਕਿਸਾਨ ਵੀਰੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ ਅਤੇ ਅਗਲੀ ਵੀਡੀਓ ਵਿੱਚ ਫਿਰ ਹਾਜ਼ਰ ਹੋਵਾਂਗੇ। ਸਤਿ ਸ੍ਰੀ ਅਕਾਲ।